ਗੁਜਰਾਤ ਦੇ ਅਹਿਮਦਾਬਾਦ ਵਿਖੇ ਕੱਲ੍ਹ ਲਗਭਗ ਇੱਕ ਵੱਜ ਕੇ ਚਾਲੀ ਮਿੰਟ ਉੱਤੇ ਇੱਕ ਭਿਆਨਕ ਪਲੇਨ ਕਰੈਸ਼ ਜਿਹੜਾ ਹੋਇਆ, ਜਿਹਦੇ ਵਿੱਚ ਬਹੁਤ ਕੀਮਤੀ ਜਾਨਾਂ ਚਲੀਆਂ ਗਈਆਂ, ਬੜੇ ਪਰਿਵਾਰ ਖਤਮ ਹੋ ਗਏ। ਦੋ ਸੌ ਬਿਆਲੀ ਹਵਾਈ ਯਾਤਰੀਆਂ ਸਮੇਤ ਦਸ ਕਰੂ ਮੈਂਬਰ ਅਤੇ ਦੋ ਪਾਇਲਟਾਂ ਦੀ ਮੌਤ ਹੋਣ ਦੀ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਆ ਅਤੇ ਸੋਸ਼ਲ ਮੀਡੀਆ 'ਤੇ ਇਹਨਾਂ ਸਾਰਿਆਂ ਵਿੱਚੋਂ ਇੱਕ ਨੌਜਵਾਨ ਦੇ ਬਚ ਜਾਣ ਦੀ ਖਬਰ ਵੀ ਵਿਖਾਈ ਜਾ ਰਹੀ ਆ। ਅਤੇ ਇਹਦੇ ਨਾਲ ਨਾਲ ਇਹ ਜਿਹੜਾ ਪਲੇਨ ਸੀਗਾ, ਆਪਣੀ ਉਡਾਣ ਭਰਨ ਤੋਂ ਚਾਲੀ ਸਕਿੰਟ ਬਾਅਦ ਹੀ ਹਰਕਤ ਕਰਨ ਲੱਗ ਪਿਆ ਸੀਗਾ ਅਤੇ ਇੱਕ ਡੇਢ ਮਿੰਟ ਦੇ ਵਿੱਚ ਵਿੱਚ ਇਹ ਮੈਡੀਕਲ ਕਾਲਜ ਦੇ ਹੋਸਟਲ ਦੇ ਉੱਤੇ ਜਾ ਡਿੱਗਾ, ਜਿੱਥੇ ਉਸ ਹੋਸਟਲ ਦੇ ਵਿੱਚ ਸਟੂਡੈਂਟਸ ਜਿਹੜੇ ਰਹਿੰਦੇ ਸੀ, ਉਹਨਾਂ ਦੀ ਵੀ ਭਾਰੀ ਗਿਣਤੀ ਦੇ ਵਿੱਚ ਜਾਨੀ ਨੁਕਸਾਨ ਹੋਣ ਦਾ ਖਦਸ਼ਾ ਸਾਹਮਣੇ ਆ ਰਿਹਾ ਆ, ਖਦਸ਼ਾ ਆ। ਬਹੁਤ ਮੰਦਭਾਗੀ ਇਹ ਘਟਨਾ ਘਟੀ ਆ, ਦਿਲਾਂ ਨੂੰ ਝੰਜੋੜਨ ਵਾਲੀ ਇਹ ਘਟਨਾ ਘਟੀ ਆ, ਬਹੁਤ ਪਰਿਵਾਰ ਖਤਮ ਹੋ ਗਏ ਨੇ। ਗੁਜਰਾਤ ਦੇ ਸਾਬਕਾ ਸੀ ਐਮ ਵਿਜੇ ਰੂਪਾਨੀ ਜੀ ਵੀ ਇਸ ਪਲੇਨ ਦੇ ਵਿੱਚ ਯਾਤਰਾ ਕਰ ਰਹੇ ਸੀਗੇ ਅਤੇ ਇਤਫਾਕਨ ਸੋਸ਼ਲ ਮੀਡੀਆ 'ਤੇ ਹੀ ਵੇਖਿਆ ਮੈਂ ਕਿ ਉਹਨਾਂ ਦੇ ਜਿਹੜੇ ਪ੍ਰਾਈਵੇਟ ਵਹੀਕਲ ਸੀ, ਉਹਨਾਂ ਦੇ ਜਿਹੜੇ ਨੰਬਰ ਸੀ, ਰਜਿਸਟ੍ਰੇਸ਼ਨ ਨੰਬਰ ਬਾਰਾਂ ਜ਼ੀਰੋ ਛੇ ਵਿਖਾਏ ਜਾ ਰਹੇ ਨੇ ਅਤੇ ਇਤਫਾਕਨ ਕੱਲ੍ਹ ਛੇਵੇਂ ਮਹੀਨੇ ਦੀ ਬਾਰਾਂ ਹੀ ਤਰੀਕ ਸੀਗੀ। ਸੋ ਬਹੁਤ ਵੱਡਾ ਹਾਦਸਾ ਕੱਲ੍ਹ ਭਾਰਤ ਵਿੱਚ ਵਾਪਰਿਆ ਆ, ਪਰ ਇੱਥੇ ਕੁਝ ਸਵਾਲ ਵੀ ਨੇ ਅਤੇ ਇਹ ਸਵਾਲ ਜਵਾਬ ਵੀ ਮੰਗਦੇ ਨੇ। ਸਵਾਲ ਇਹ ਹੈ ਕਿ ਏਅਰ ਇੰਡੀਆ ਦਾ ਜਿਹੜਾ ਇਹ ਪਲੇਨ ਸੀਗਾ A I one seven one, ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਕਿ ਸਭ ਤੋਂ ਸੁਰੱਖਿਅਤ ਮੰਨੀ ਮੰਨਿਆ ਜਾਣ ਵਾਲਾ ਜਹਾਜ਼ ਆ, ਅਤੇ ਫਿਰ ਇਹ ਕਿੱਥੇ ਚੁੱਕ ਹੋਈ ਕਿ ਇੱਦਾਂ ਦਾ ਇਹ ਜਿਹੜਾ ਹਾਦਸਾ, ਐਡਾ ਵੱਡਾ ਹਾਦਸਾ ਪਹਿਲਾਂ ਸ਼ਾਇਦ ਕਦੀ ਏਅਰ ਇੰਡੀਆ ਦੇ ਜਹਾਜ਼ ਦੇ ਨਾਲ ਕਦੀ ਵੇਖਣ ਸੁਣਨ ਨੂੰ ਨਹੀਂ ਮਿਲਿਆ। ਇਸ ਦੇ ਨਾਲ ਹੀ ਦੋਵੇਂ ਇੰਜਣ ਆਪਣਾ ਕੰਮ ਛੱਡ ਜਾਂਦੇ ਨੇ। ਇਹ ਵੀ ਇੱਕ ਬਹੁਤ ਰੇਅਰ ਗੱਲ ਆ। ਕਦੇ ਵੀ ਦੋਵੇਂ ਇੰਜਣ ਇਕੱਠੇ ਕੰਮ ਨਹੀਂ ਛੱਡਦੇ ਹੁੰਦੇ, ਕੋਸ਼ਿਸ਼ ਕੀਤੀ ਜਾ ਸਕਦੀ ਹੁੰਦੀ ਆ, ਇੱਕ ਇੰਜਣ ਹਮੇਸ਼ਾ ਹੀ ਚਾਲੂ ਰਹਿੰਦਾ ਆ ਅਤੇ ਉਹ ਦੋਵੇਂ ਇੰਜਣ ਵੀ ਕੰਮ ਛੱਡ ਗਏ, ਫੇਲ ਹੋ ਗਏ। ਇਹ ਵੀ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਆ ਏਅਰ ਇੰਡੀਆ ਦੇ ਉੱਤੇ। ਅਤੇ ਇਸ ਦੇ ਨਾਲ ਹੀ ਜਿਹੜਾ ਪਾਇਲਟ ਇਹਨੂੰ, ਦੋ ਪਾਇਲਟ ਉਡਾ ਰਹੇ ਸੀਗੇ, ਇੱਕ ਪਾਇਲਟ ਲਗਭਗ ਨੌ ਘੰਟਿਆਂ ਦੇ ਐਕਸਪੀਰੀਅੰਸ ਵਾਲਾ ਸੀਗਾ।
ਤੇ ਐਡੇ ਤਗੜੇ ਐਕਸ ਐਕਸਪਰਟ ਪਾਇਲਟ ਦੇ ਹੁੰਦਿਆਂ ਵੀ ਇਸ ਪਲੇਨ ਨੂੰ ਕਰੈਸ਼ ਹੋਣ ਤੋਂ ਨਹੀਂ ਬਚਾਇਆ ਜਾ ਸਕ ਸਕਿਆ। ਇਹ ਵੀ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਸਵਾਲ ਆ। ਤੇ ਜਿਹੜਾ ਇਹ ਏਅਰ ਇੰਡੀਆ ਦਾ A I one seven one plane ਸੀਗਾ, ਗਿਆਰਾਂ ਸਾਲ ਹੀ ਪੁਰਾਣਾ ਸੀਗਾ, ਬਹੁਤਾ ਪੁਰਾਣਾ ਨਹੀਂ ਸੀਗਾ, ਕਿਉਂਕਿ ਇੱਕ ਜਹਾਜ਼ ਦੀ ਜਿਹੜੀ ਲਾਈਫ ਆ ਸ਼ਾਇਦ ਵੀਹ ਤੋਂ ਤੀਹ ਸਾਲ ਤੱਕ ਮੰਨੀ ਜਾਂਦੀ ਆ। ਇਸ ਕਰਕੇ ਬਹੁਤਾ ਪੁਰਾਣਾ ਨਹੀਂ ਸੀਗਾ, ਨਵੇਂ ਵਾਂਗੂ ਹੀ ਸੀਗਾ। ਤੇ ਕੀ ਕਾਰਨ ਹੋ ਸਕਦਾ ਕਿ ਫਿਰ ਵੀ ਇਹ ਜਿਹੜਾ ਪਲੇਨ ਆ ਕਰੈਸ਼ ਹੋ ਗਿਆ, ਬਹੁਤ ਸਾਰੀਆਂ ਜਾਨਾਂ ਲੈ ਗਿਆ? ਤੇ ਇੱਕ ਅਹਿਮ ਗੱਲ ਇਹ ਹੈ ਕਿ ਬਹੁਤ ਹੀ ਇੰਪੋਰਟੈਂਟ ਕਿਸਮ ਦਾ, ਵਧੀਆ ਕਿਸਮ ਦਾ, ਹਾਈ ਕੁਆਲਿਟੀ ਦਾ ਜਿਹੜਾ ਫਿਊਲ ਸੀਗਾ ਉਹ ਇਸ ਜਹਾਜ਼ ਦੇ ਵਿੱਚ ਭਰਿਆ ਸੀਗਾ, ਤੇ ਫਿਰ ਵੀ ਇਹ ਜਹਾਜ਼ ਜਿਹੜਾ ਆ ਉਹ ਕਰੈਸ਼ ਹੋ ਗਿਆ। ਬਹੁਤ ਜਾਨਾਂ ਚਲੀਆਂ ਗਈਆਂ, ਬੜੇ ਪਰਿਵਾਰ ਖਤਮ ਹੋ ਗਏ। ਆਪਣੇ ਆਪ ਦੇ ਵਿੱਚ ਇਹ ਸਵਾਲ ਨੇ ਜੋ ਏਅਰ ਇੰਡੀਆ ਦੇ ਉੱਤੇ ਖੜ੍ਹੇ ਹੁੰਦੇ ਨੇ, ਸੋ ਜਵਾਬ ਦੇਣਾ ਬਣਦਾ ਆ। ਮੈਂ ਅਰਦਾਸ ਕਰਦਾ ਕਿ ਕਿਤੇ ਇਹ ਕੋਈ ਸਾਜ਼ਿਸ਼ ਨਾ ਹੋਵੇ। ਜੋ ਵੀ ਹੋਊਗਾ ਉਹ ਜਾਂਚ ਦੇ ਵਿੱਚ ਸ਼ਾਇਦ ਆਉਣ ਵਾਲੇ ਸਮੇਂ 'ਚ ਸਾਹਮਣੇ ਆ ਹੀ ਜਾਊਗਾ। ਪਰ ਸੋਚਣ ਵਾਲੀ ਗੱਲ ਆ ਕਿ ਐਡੀ ਅਪਰ ਕੁਆਲਿਟੀ ਦਾ ਇਹ ਪਲੇਨ ਹੋਵੇ, ਸਾਰੀਆਂ ਫੈਸਿਲਿਟੀਆਂ ਦੇ ਨਾਲ ਲੈਸ ਹੋਵੇ, ਤੇ ਫਿਰ ਵੀ ਇਹਨੂੰ ਕਰੈਸ਼ ਹੋਣੋਂ ਨਹੀਂ ਬਚਾ ਬਚਾਇਆ ਜਾ ਸਕਿਆ। ਆਪਣੀ ਉਡਾਣ ਭਰਨ ਤੋਂ ਚਾਲੀ ਸਕਿੰਟ ਬਾਅਦ ਹੀ ਇਹ ਜਿਹੜਾ ਜਹਾਜ਼ ਸੀਗਾ, ਇਹਦੇ ਵਿੱਚ ਜਿਹੜੀ ਨੈਗੇਟਿਵਿਟੀ ਆਉਣ ਲੱਗ ਗਈ ਸੀਗੀ। ਸੋ ਇਹ ਸਵਾਲ ਨੇ ਜੀ ਜੋ ਜਵਾਬ ਮੰਗਦੇ ਨੇ। ਇਹ ਭਵਿੱਖ ਦੇ ਵਿੱਚ ਕੋਈ ਏਜੰਸੀ ਜਾਂ ਏਅਰ ਇੰਡੀਆ ਇਹਦਾ ਜਵਾਬ ਦਊਗੀ ਜਾਂ ਨਹੀਂ, ਉਹ ਇੱਕ ਵੱਖਰੀ ਗੱਲ ਆ, ਪਰ ਬਹੁਤ ਵੱਡਾ ਹਾਦਸਾ ਵਾਪਰਿਆ ਆ, ਬੜੀਆਂ ਜਾਨਾਂ ਕੀਮਤੀ ਚਲੇ ਗਈਆਂ ਨੇ, ਚਲੀਆਂ ਗਈਆਂ ਨੇ। ਜੋ ਚਲੇ ਗਏ ਉਹਨਾਂ ਨੇ ਵਾਪਸ ਨਹੀਂ ਆਉਣਾ। ਜਿਹੜੇ ਕੱਲ੍ਹ ਹੈ ਸੀਗੇ, ਹੈਗੇ ਸੀਗੇ, ਉਹ ਅੱਜ ਸੀ ਹੋ ਗਏ ਨੇ, ਹੈ ਤੋਂ ਸੀ ਹੋ ਗਏ ਨੇ, ਕਦੇ ਉਹਨਾਂ ਨੇ ਮੁੜ ਕੇ ਨਹੀਂ ਆਉਣਾ। ਤੇ ਬਹੁਤ ਸੰਵੇਦਨਾ ਆ, ਬੜਾ ਦੁੱਖ ਆ। ਦੁੱਖ ਦੀ ਇਸ ਘੜੀ ਦੇ ਵਿੱਚ ਉਹਨਾਂ ਪਰਿਵਾਰਾਂ ਦੇ ਨਾਲ ਹਮਦਰਦੀ ਆ। ਸਾਨੂੰ ਸਮੁੱਚੇ ਦੇਸ਼ ਵਾਸੀਆਂ ਨੂੰ ਦੁੱਖ ਇਸ ਹਾਦਸੇ ਦੇ ਉੱਤੇ ਬਹੁਤ ਜ਼ਿਆਦਾ ਆ। ਸੋ ਅੱਗੇ ਤੋਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਭਵਿੱਖ ਵਿੱਚ ਕਦੀ ਵੀ ਇੱਦਾਂ ਦਾ ਕੋਈ ਵੀ ਹਾਦਸਾ, ਕੋਈ ਵੀ ਜਾਨੀ ਮਾਲੀ ਨੁਕਸਾਨ ਦੁਨੀਆ ਦੇ ਕਿਸੇ ਵੀ ਕੋਨੇ 'ਤੇ ਇਸ ਤਰ੍ਹਾਂ ਤਰ੍ਹਾਂ ਨਾ ਹੋਵੇ।